ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਟਾਈਲਾਂ ਨੂੰ ਸਾਫ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਲੈ ਕੇ ਆਏ ਹਾਂ। ਟਾਈਲਾਂ ਤਾਂ ਹਰ ਘਰ ਦੇ ਵਿੱਚ ਆਮ ਹੀ ਲੱਗੀਆਂ ਹੁੰਦੀਆਂ ਹਨ। ਇਹਨਾਂ ਉੱਪਰ ਕਈ ਵਾਰ ਬਹੁਤ ਹੀ ਜ਼ਿਆਦਾ ਮੈਲ ਵਗੈਰਾ ਜੰਮ ਜਾਂਦੀ ਹੈ, ਜਿਸ ਨੂੰ ਤੁਸੀਂ ਇਸ ਤਰੀਕੇ ਨਾਲ ਬਹੁਤ ਹੀ ਆਸਾਨੀ ਨਾਲ ਸਾਫ਼ ਕਰ ਸਕਦੇ ਆ। ਇਸ ਤਰੀਕੇ ਨਾਲ ਤੁਹਾਡੀਆਂ ਟਾਈਲਾਂ ਬਿਲਕੁਲ ਚਮਕ ਜਾਣਗੀਆਂ। ਮੈਂ ਤੁਹਾਨੂੰ ਇੱਥੇ ਆਪਣੀਆਂ ਟਾਈਲਾਂ ਦਿਖਾ ਦਿੱਤੀਆਂ ਹਨ। ਅਸੀਂ ਇਹਨਾਂ ਨੂੰ ਸਾਫ਼ ਕਰਨ ਲਈ ਅੱਜ ਇੱਕ ਨੁਕਤਾ ਤਿਆਰ ਕਰਾਂਗੇ। ਉਸ ਦੇ ਲਈ ਸਭ ਤੋਂ ਪਹਿਲਾਂ ਇੱਕ ਪਲਾਸਟਿਕ ਦਾ ਡੱਬਾ ਲੈ ਲਵਾਂਗੇ। ਉਸ ਦੇ ਵਿੱਚ ਲੋੜ ਮੁਤਾਬਿਕ ਅਸੀਂ ਇੱਥੇ ਹਾਰਪਿਕ ਪਾਵਾਂਗੇ। ਜਿੰਨੀਆਂ ਤੁਹਾਡੀਆਂ ਟਾਈਲਾਂ ਹੋਣ, ਉਸ ਮੁਤਾਬਿਕ ਤੁਸੀਂ ਇੱਥੇ ਹਾਰਪਿਕ ਦੀ ਵਰਤੋਂ ਕਰ ਲੈਣਾ। ਅਸੀਂ ਇੱਥੇ ਥੋੜਾ ਹਾਰਪਿਕ ਹੀ ਪਾਇਆ ਹੈ, ਕਿਉਂਕਿ ਅਸੀਂ ਇੱਥੇ ਥੋੜੀਆਂ ਟਾਈਲਾਂ ਹੀ ਸਾਫ਼ ਕਰਨੀਆਂ ਹਨ। ਦੋ ਚਮਚ ਅਸੀਂ ਇੱਥੇ ਸਰਫ ਦੇ ਪਾ ਦੇਵਾਂਗੇ। ਸਰਫ ਤੁਸੀਂ ਕੋਈ ਵੀ ਪਾ ਸਕਦੇ ਆ। ਹੁਣ ਅਸੀਂ ਅੱਧਾ ਚਮਚ ਬੇਕਿੰਗ ਸੋਡਾ ਪਾਵਾਂਗੇ, ਜਿਸ ਨੂੰ ਅਸੀਂ ਖਾਣ ਵਾਲਾ ਸੋਡਾ ਵੀ ਕਹਿ ਦਿੰਦੇ ਹਾਂ। ਖਾਣ ਵਾਲਾ ਸੋਡਾ ਤਾਂ ਵੈਸੇ ਵੀ ਸਫਾਈ ਦੇ ਕੰਮ ਬਹੁਤ ਹੀ ਆਉਂਦਾ ਹੈ। ਅਸੀਂ ਇਸ ਮਿਸ਼ਰਣ ਨੂੰ ਉਦੋਂ ਹੀ ਬਣਾਉਣਾ ਹੈ ਜਦੋਂ ਅਸੀਂ ਟਾਈਲਾਂ ਨੂੰ ਸਾਫ਼ ਕਰਨਾ ਹੋਵੇ। ਪਹਿਲਾਂ ਬਣਾ ਕੇ ਇਸ ਮਿਸ਼ਰਣ ਨੂੰ ਬਿਲਕੁਲ ਵੀ ਨਹੀਂ ਰੱਖਣਾ ਹੈ। ਹੁਣ ਅਸੀਂ ਕਿਸੇ ਵੀ ਖਰਾਬ ਬੁਰਸ਼ ਦੇ ਨਾਲ ਇਸ ਸਾਰੇ ਮਿਸ਼ਰਣ ਨੂੰ ਮਿਕਸ ਕਰ ਲਵਾਂਗੇ। ਹੱਥ ਅਸੀਂ ਇਸ ਮਿਸ਼ਰਣ ਨੂੰ ਬਿਲਕੁਲ ਵੀ ਨਹੀਂ ਲਗਾਉਣੇ ਹਨ। ਜਿਵੇਂ ਜਿਵੇਂ ਅਸੀਂ ਇਸ ਨੂੰ ਮਿਕਸ ਕਰਦੇ ਜਾਵਾਂਗੇ, ਇਸ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਵੇਗੀ। ਦੋ ਕੁ ਮਿੰਟ ਅਸੀਂ ਚੰਗੀ ਤਰ੍ਹਾਂ ਦੇ ਨਾਲ ਇਸ ਮਿਸ਼ਰਣ ਨੂੰ ਮਿਕਸ ਕਰ ਲਿਆ ਹੈ। ਹੁਣ ਅਸੀਂ ਫਟਾਫਟ ਇਸ ਮਿਸ਼ਰਣ ਨੂੰ ਟਾਈਲਾਂ ਦੇ ਉੱਪਰ ਲਗਾਉਣਾ ਸ਼ੁਰੂ ਕਰ ਦੇਵਾਂਗੇ। ਆਪਣੇ ਹੱਥਾਂ ਨੂੰ ਕੈਮੀਕਲ ਤੋਂ ਬਚਾਉਣ ਦੇ ਲਈ ਅਸੀਂ ਇੱਥੇ ਇੱਕ ਰੰਗ ਵਾਲਾ ਬੁਰਸ਼ ਲੈ ਲਵਾਂਗੇ। ਰੰਗ ਵਾਲੇ ਬੁਰਸ਼ ਦੇ ਨਾਲ ਆਸਾਨੀ ਨਾਲ ਟਾਈਲਾਂ ਨੂੰ ਇਹ ਦਵਾਈ ਲੱਗ ਜਾਂਦੀ ਹੈ। ਇੱਥੇ ਤੁਸੀਂ ਦੇਖ ਸਕਦੇ ਆ ਕਿ ਇਹ ਟਾਈਲਾਂ ਕਿੰਨੀਆਂ ਗੰਦੀਆਂ ਹਨ। ਹੁਣ ਅਸੀਂ ਇਹਨਾਂ ਦੇ ਉੱਪਰ ਆਪਣਾ ਤਿਆਰ ਕੀਤਾ ਹੋਇਆ ਮਿਸ਼ਰਣ ਅਪਲਾਈ ਕਰ ਦੇਵਾਂਗੇ। ਅਸੀਂ ਬੁਰਸ਼ ਦੇ ਨਾਲ ਥੋੜਾ ਥੋੜਾ ਕਰਦੇ ਹੋਏ ਸਾਰੀਆਂ ਟਾਈਲਾਂ ਦੇ ਉੱਪਰ ਇਹ ਮਿਸ਼ਰਣ ਲਗਾ ਦੇਵਾਂਗੇ। ਜਿਵੇਂ ਜਿਵੇਂ ਅਸੀਂ ਇਸ ਮਿਸ਼ਰਣ ਨੂੰ ਟਾਈਲਾਂ ਦੇ ਉੱਪਰ ਲਗਾਉਂਦੇ ਜਾਵਾਂਗੇ, ਮੈਲ ਆਪਣੇ ਆਪ ਹੀ ਉਤਰਦੀ ਜਾਏਗੀ ਅਤੇ ਟਾਈਲਾਂ ਬਹੁਤ ਹੀ ਆਸਾਨੀ ਦੇ ਨਾਲ ਸਾਫ਼ ਹੋ ਜਾਣਗੀਆਂ। ਕਈ ਵਾਰ ਟਾਈਲਾਂ ਦੇ ਉੱਪਰ ਬਹੁਤ ਹੀ ਜਿੱਦੀ ਮੈਲ ਜੰਮ ਜਾਂਦੀ ਹੈ, ਉਹ ਹਾਰਪਿਕ ਨਾਲ ਵੀ ਨਹੀਂ ਉਤਰਦੀ ਹੈ। ਇਸ ਤਰੀਕੇ ਨਾਲ ਬਹੁਤ ਹੀ ਆਸਾਨੀ ਨਾਲ ਤੁਸੀਂ ਉਸ ਮੈਲ ਨੂੰ ਉਤਾਰ ਸਕਦੇ ਆ। ਤੁਸੀਂ ਇਸ ਤਰੀਕੇ ਨਾਲ ਸਾਰੀਆਂ ਟਾਈਲਾਂ ਨੂੰ ਸਾਫ਼ ਕਰ ਸਕਦੇ ਆ। ਸਿੰਕ ਵਗੈਰਾ ਵੀ ਇਸ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੇ ਹਨ। ਜਿਵੇਂ ਜਿਵੇਂ ਅਸੀਂ ਇਸ ਮਿਸ਼ਰਣ ਨੂੰ ਆਪਣੀਆਂ ਟਾਈਲਾਂ ਦੇ ਉੱਪਰ ਲਗਾ ਰਹੇ ਹਾਂ, ਸਾਰੀ ਮੈਲ ਆਪਣੇ ਆਪ ਹੀ ਉਤਰਨੀ ਸ਼ੁਰੂ ਹੋ ਗਈ ਹੈ ਅਤੇ ਟਾਈਲਾਂ ਸਾਫ਼ ਹੋਣੀਆਂ ਸ਼ੁਰੂ ਹੋ ਗਈਆਂ ਹਨ। ਅਸੀਂ ਸਿਰਫ ਪੰਜ ਮਿੰਟ ਦੇ ਲਈ ਹੀ ਟਾਈਲਾਂ ਦੇ ਉੱਪਰ ਇਸ ਦਵਾਈ ਨੂੰ ਲਗਾਉਣਾ ਹੈ। ਪੰਜ ਮਿੰਟ ਵਿੱਚ ਹੀ ਸਾਰੀਆਂ ਟਾਈਲਾਂ ਬਿਲਕੁਲ ਸਾਫ਼ ਹੋ ਜਾਣਗੀਆਂ। ਟਾਈਲਾਂ ਨੂੰ ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਪਵੇਗੀ, ਨਾ ਹੀ ਤੁਹਾਨੂੰ ਇਹਨਾਂ ਟਾਈਲਾਂ ਦੇ ਲਈ ਆਪਣੇ ਹੱਥ ਖਰਾਬ ਕਰਨ ਦੀ ਲੋੜ ਪਵੇਗੀ। ਬਹੁਤ ਹੀ ਆਸਾਨੀ ਨਾਲ ਇਹ ਟਾਈਲਾਂ ਸਾਫ਼ ਹੋ ਜਾਣਗੀਆਂ। ਅਸੀਂ ਇੱਥੇ ਸਾਰੀ ਦਵਾਈ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀਆਂ ਟਾਈਲਾਂ ਉੱਪਰ ਲਗਾ ਦਿੱਤਾ ਹੈ।
ਕਈ ਵਾਰ ਟਾਈਲਾਂ ਉੱਪਰ ਬਹੁਤ ਹੀ ਜਿੱਦੀ ਮੈਲ ਜੰਮ ਜਾਂਦੀ ਹੈ, ਜਿਸ ਨੂੰ ਤੁਸੀਂ ਆਸਾਨੀ ਨਾਲ ਸਾਫ਼ ਕਰ ਸਕਦੇ ਆ। ਇਸ ਤਰੀਕੇ ਨਾਲ ਤੁਹਾਡੀਆਂ ਟਾਈਲਾਂ ਬਹੁਤ ਹੀ ਚਮਕ ਜਾਣਗੀਆਂ, ਜ਼ਿਆਦਾ ਟਾਈਮ ਵੀ ਨਹੀਂ ਲੱਗੇਗਾ। ਅਸੀਂ ਸਾਰੀ ਦਵਾਈ ਨੂੰ ਆਪਣੀ ਟਾਈਲਾਂ ਉੱਪਰ ਅਪਲਾਈ ਕਰ ਦਿੱਤਾ ਹੈ। ਹੁਣ ਅਸੀਂ ਪੰਜ ਮਿੰਟ ਦੇ ਲਈ ਇਸੇ ਤਰ੍ਹਾਂ ਟਾਈਲਾਂ ਦੇ ਉੱਪਰ ਦਵਾਈ ਨੂੰ ਲੱਗੀ ਰਹਿਣ ਦੇਵਾਂਗੀਆਂ। ਪੰਜ ਮਿੰਟ ਬਾਅਦ ਅਸੀਂ ਹੁਣ ਟਾਈਲਾਂ ਨੂੰ ਪਾਣੀ ਦੇ ਨਾਲ ਧੋ ਲਵਾਂਗੇ। ਅਸੀਂ ਇੱਥੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਸਾਰੀਆਂ ਟਾਈਲਾਂ ਨੂੰ ਧੋ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਟਾਈਲਾਂ ਉੱਪਰੋਂ ਸਾਰੀ ਮੈਲ ਨਿਕਲ ਗਈ ਹੈ ਅਤੇ ਟਾਈਲਾਂ ਬਹੁਤ ਹੀ ਚਮਕ ਰਹੀਆਂ ਹਨ। ਤੁਸੀਂ ਵੀ ਘਰ ਦੇ ਵਿੱਚ ਇਸੇ ਤਰੀਕੇ ਨਾਲ ਆਪਣੀਆਂ ਟਾਈਲਾਂ ਨੂੰ ਧੋ ਕੇ ਜ਼ਰੂਰ ਦੇਖਣਾ, ਤੁਹਾਡੀਆਂ ਟਾਈਲਾਂ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਚਮਕ ਜਾਣਗੀਆਂ। ਉਹਨਾਂ ਉੱਪਰ ਜੰਮੀ ਸਾਰੀ ਮੈਲ ਬਹੁਤ ਹੀ ਆਸਾਨੀ ਨਾਲ ਨਿਕਲ ਜਾਏਗੀ। ਇੱਥੇ ਤੁਸੀਂ ਪਹਿਲਾਂ ਵਾਲੀਆਂ ਟਾਈਲਾਂ ਤੇ ਹੁਣ ਦੀਆਂ ਟਾਈਲਾਂ ਵਿੱਚ ਫਰਕ ਦੇਖ ਸਕਦੇ ਹੋ। ਬਹੁਤ ਹੀ ਆਸਾਨੀ ਨਾਲ ਅਸੀਂ ਇੱਥੇ ਟਾਈਲਾਂ ਨੂੰ ਸਾਫ਼ ਕਰ ਲਿਆ ਹੈ। ਉਮੀਦ ਕਰਦੀ ਹਾਂ ਕਿ ਅੱਜ ਦਾ ਮੇਰਾ ਇਹ ਟਾਈਲਾਂ ਸਾਫ਼ ਕਰਨ ਦੀ ਤਕਨੀਕ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਤਰੀਕਾ ਜ਼ਰੂਰ ਅਪਣਾਓਗੇ। ਅੱਜ ਦੀ ਮੇਰੀ ਇਹ ਤੁਹਾਨੂੰ ਤਕਨੀਕ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਵੀਡੀਓਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।